ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਕਈ ਮਹੀਨਿਆਂ ਦੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਨਾਰਥ ਸ਼ੋਰ ਦਾ ਇੱਕ ਸੌ ਪੰਜਾਹ ਬੈੱਡ ਦੀ ਕੈਪੈਸਿਟੀ ਵਾਲਾ ਹਸਪਤਾਲ ਆਖਿਰਕਾਰ ਖੁੱਲਣ ਜਾ ਰਿਹਾ ਹੈ। ਪਰ ਇਸ ਦੇ ਵਿੱਚ ਖਾਸ ਗੱਲ ਹੈ ਕਿ ਇਸ ਵਿੱਚ ਵਾਧੂ ਪੇਸ਼ੈਂਟਸ ਨੂੰ ਅਟੈਂਡ ਨਹੀਂ ਕੀਤਾ ਜਾਵੇਗਾ, ਯਾਨੀ ਕਿ ਵਾਧੂ ਦੀ ਸਰਜਰੀਜ਼ ਨਹੀਂ ਕੀਤੀਆਂ ਜਾਣਗੀਆਂ, ਕਿਉਂਕਿ ਬਹੁਤ ਸਾਰੇ ਹੋਰ ਹਸਪਤਾਲਾਂ ਦੇ ਥੀਏਟਰਸ ਤੋਂ ਸਟਾਫ ਨੂੰ ਲਿਆ ਕੇ ਇਸ ਹਸਪਤਾਲ ਦੇ ਵਿੱਚ ਭਰਤੀ ਕੀਤਾ ਜਾਣਾ ਹੈ। ਇਸ ਕਰਕੇ ਇਸ ਦੇ ਵਿੱਚ ਲਿਮਿਟਿਡ ਹੀ ਸਰਜਰੀਜ਼ ਕਰਵਾਈਆਂ ਜਾਣਗੀਆਂ। ਦੱਸ ਜਾਣੇ ਕਿ ਟਟਾਰਾ ਹਾਉਮਾਰੂ ਦੀ ਇਹ ਬਿਲਡਿੰਗ ਇੱਕ ਲੱਖ ਪੰਜਾਹ ਹਜ਼ਾਰ ਪੇਸ਼ੈਂਟਸ ਨੂੰ ਹਰ ਸਾਲ ਅਟੈਂਡ ਕਰੇਗੀ ਤੇ ਇਸ ਦੇ ਨਾਲ ਇਹ ਪ੍ਰੋਸੀਜਰ ਜਾਰੀ ਕੀਤੇ ਜਾਣਗੇ। ਪਹਿਲਾਂ ਹੀ ਅਪ੍ਰੈਲ ਦੀ ਸ਼ੁਰੂਆਤ ਦੇ ਵਿੱਚ ਖੁੱਲਣਾ ਸੀ, ਪਰ ਸਟਾਫ ਦੀ ਕਮੀ ਕਰਕੇ ਇਹ ਕਈ ਮਹੀਨਿਆਂ ਦੀ ਦੇਰੀ ਤੋਂ ਬਾਅਦ ਹੁਣ ਆਖਿਰਕਾਰ ਇੱਕ ਜੁਲਾਈ ਨੂੰ ਖੁੱਲਣ ਜਾ ਰਿਹਾ ਹੈ। ਇਸ ਫੈਸਲੇ ਦੇ ਨਾਲ ਬਹੁਤ ਸਾਰੇ ਸਟਾਫ ਮੈਂਬਰ ਖੁਸ਼ ਵੀ ਨਜ਼ਰ ਆ ਰਹੇ ਨੇ, ਪਰ ਬਹੁਤ ਸਾਰੇ ਸਟਾਫ ਮੈਂਬਰ ਕਾਫੀ ਨਿਰਾਸ਼ ਵੀ ਨਜ਼ਰ ਆ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਹਸਪਤਾਲ ਦੇ ਖੁੱਲਣ ਦੇ ਨਾਲ ਕੀ ਮਰੀਜ਼ਾਂ ਨੂੰ ਕੁਝ ਸੁਖਾਲਾ ਹੋਵੇਗਾ ਜਾਂ ਫਿਰ ਨਹੀਂ।